ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੇ ਘਰ ਵਿੱਚ ਆਏ ਸੀਗੇ ਤੇ ਇਸ ਕਰਕੇ ਆਏ ਸੀ ਕਿ ਅਸੀਂ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ ਹੈ, ਉਹਨੂੰ ਅੱਜ ਰੱਦ ਕਰਤਾ। ਉਹਨਾਂ ਨੂੰ ਅਸੀਂ ਬੇਨਤੀ ਕੀਤੀ ਆ ਕਿ ਤੁਸੀਂ ਆਪਣਾ ਅਹੁਦਾ ਸੰਭਾਲ ਕੇ ਤੇ ਸ਼੍ਰੋਮਣੀ ਕਮੇਟੀ ਦਾ ਵਧੀਆ ਤੁਸੀਂ ਕਾਰਜ ਕਰ ਰਹੇ ਹੋ ਪਹਿਲਾਂ, ਤੇ ਤਗੜੇ ਹੋ ਕੇ ਆਣ ਕੇ ਕਰੋ। ਇੰਨੀਆਂ ਉਹਨਾਂ ਬੇਨਤੀਆਂ ਉਹਨਾਂ ਨੂੰ ਕੀਤੀਆਂ। ਉਹਨਾਂ ਨੇ ਇੱਕ ਅੱਧੇ ਦਿਨ ਦਾ ਜਿਹੜਾ ਸਮਾਂ ਮੰਗਿਆ ਕਿ ਮੈਨੂੰ ਵਿਚਾਰ ਕਰ ਲੈਣ ਦਿਓ। ਸਾਨੂੰ ਉਮੀਦ ਹੈ ਕਿ ਪੂਰੀ ਉਹ ਆਣ ਕੇ ਆਪਣਾ ਚਾਰਜ ਜਿਹੜਾ ਉਹ ਸੰਭਾਲ ਲੈਣਗੇ।
ਜੀ, ਜੇਕਰ ਗੱਲ ਕਰੀਏ ਤਾਂ ਇਹਨੂੰ ਲਗਾਤਾਰ ਪੰਜਵੇਂ ਦੌਰ ਦੀ ਮੀਟਿੰਗ ਕਹਿ ਸਕਦੇ ਹਾਂ। ਪਹਿਲਾਂ ਅਕਾਲੀ ਦਲ ਦਾ ਵਫਦ ਆਇਆ, ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਜੀ
ਗੱਲ ਬੇਨਤੀ ਇਦਾਂ ਵਾ, ਕਈ ਵਾਰੀ ਜਦੋਂ ਮਨਾਂ ਵਿੱਚ ਕੋਈ ਗੱਲ ਹੋਵੇ, ਇੱਕ ਤੇ ਉਹਨਾਂ ਦੇ ਘਰੇਲੂ ਵੀ ਚਾਅ ਦੀ ਘੜੀ ਸੀ, ਇਸ ਕਰਕੇ ਉਹ ਟਾਈਮ ਨਹੀਂ ਸੀ ਦੇ ਪਾਏ। ਤੇ ਬਾਰ-ਬਾਰ ਆਉਣ ਦਾ ਮਤਲਬ ਇਹੀ ਹੈ ਕਿ ਬੜੇ ਸਾਨੂੰ ਸੂਟੇਬਲ ਇਨਸਾਨ ਨੇ, ਵਧੀਆ ਇਨਸਾਨ ਨੇ, ਜਿਨ੍ਹਾਂ ਨੇ ਨੇਕ ਨੀਤੀ ਨਾਲ ਸਾਡਾ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਨੂੰ ਚਲਾਇਆ। ਤੇ ਸਾਰੇ ਮੈਂਬਰਾਂ ਦਾ ਇਹ ਮਨ ਕਰਦਾ ਸੀਗਾ ਵੀ ਭਾਵੇਂ ਇਹ ਸਾਥੋਂ ਜਿਹੜੇ ਆ ਨਾ ਬਹਿਣ, ਭਾਵੇਂ ਉਹਨਾਂ ਨੇ ਆਪਣੀਆਂ ਘਰੇਲੂ ਮਜਬੂਰੀਆਂ ਦੱਸੀਆਂ ਨੇ, ਪੋਲੀਟੀਕਲ ਕੋਈ ਮਜਬੂਰੀ ਨਹੀਂ, ਘਰੇਲੂ ਮਜਬੂਰੀਆਂ ਦੱਸੀਆਂ ਨੇ। ਉਹ ਘਰੇਲੂ ਮਜਬੂਰੀਆਂ ਦਾ ਵੀ ਹੱਲ ਕਿਹਾ ਵੀ ਤੁਹਾਡੇ ਕੋਲ ਕੰਮ ਬਹੁਤਾ ਨਹੀਂ ਲਵਾਂਗੇ, ਥੋੜ੍ਹਾ ਥੋੜ੍ਹਾ ਲਈ ਜਾਵਾਂਗੇ, ਕਿਉਂਕਿ ਸਿਆਣੇ ਨੇ, ਸਿਆਣਾ ਬੰਦਾ ਤਾਂ ਥੋੜ੍ਹਾ ਵੀ ਕੰਮ ਕਰੇ ਤੇ ਬਥੇਰਾ ਕਰ ਦਿੰਦਾ ਥੋੜ੍ਹੇ ਸਮੇਂ ਵਿੱਚ ਹੀ। ਸੋ
ਸਿੱਟਾ ਅਰਥ ਕਿਤੇ ਹਾਂ ਵੱਲ ਨਿਕਲਿਆ?
ਬਿਲਕੁਲ, ਸਾਨੂੰ ਤੇ ਭਰੋਸਾ ਪੂਰਾ ਹੈ।